ਹਾਂਜੀ, ਆਹ ਦੇਖੋ ਡਾਕਟਰ ਸੁਖਪ੍ਰੀਤ ਸਿੰਘ ਉਗੋਕੇ, ਇਹ ਕਹਿੰਦੇ ਵੀ ਜੋ ਭਗਤ ਰਵਿਦਾਸ ਜੀ ਹੈ ਉਹਨਾਂ ਨੂੰ ਸ਼ਹੀਦ ਕੀਤਾ ਗਿਆ। ਤੇ ਬਾਕੀ ਤੁਸੀਂ ਵੀਡੀਓ ਆਪ ਹੀ ਦੇਖ ਲਓ, ਜਿਵੇਂ ਤੁਹਾਨੂੰ ਠੀਕ ਲੱਗਿਆ ਆਪਣੀ ਰਾਏ ਜ਼ਰੂਰ ਦੇ ਦਿਓ ਵੀ ਕੀ ਹੋਇਆ ਹੋਣਾ, ਸ਼ਹੀਦ ਕੀਤਾ ਗਿਆ ਜਾਂ ਉਹਨਾਂ ਨੇ ਜੋਤੀ ਜੋਤ ਸਮਾਇਆ। ਚਲੋ ਸਾਰੇ ਜਣੇ ਵੀਡੀਓ ਦੇਖਿਓ ਤੇ ਅੱਗੇ ਤੋਂ ਅੱਗੇ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।
ਪਰ ਉਹ ਕਮਜ਼ੋਰ ਹੋਣ ਕਰਕੇ ਕੁਛ ਨਾ ਕਰ ਨਾ ਸਕਿਆ। ਉਹਦੀ ਮੌਤ ਹੋਈ ਤੇ ਇਸੇ ਪਰਿਵਾਰ ਦੇ ਵਿੱਚੋਂ ਰਾਣਾ ਵਿਕਰਮ ਸਿੰਘ ਜਿਹੜਾ ਸੀ ਉਹ ਮੁਖੀ ਬਣਿਆ। ਉਹ ਸਮੰਤਾਂ ਦੇ ਬੜਾ ਪ੍ਰਭਾਵ ਅਧੀਨ ਸੀ ਔਰ ਇਤਿਹਾਸਕ ਸਰੋਤਾਂ ਦੇ ਮੁਤਾਬਕ ਬੜਾ ਕੱਟੜ ਤੇ ਅਯਾਸ਼ ਕਿਸਮ ਦਾ ਆਦਮੀ ਸੀ, ਬ੍ਰਾਹਮਣਵਾਦ ਦੇ ਪੂਰੀ ਤਰ੍ਹਾਂ ਪ੍ਰਭਾਵ ਅਧੀਨ ਸੀ। ਮੀਰਾ ਦੀ ਜਿਹੜੀ ਨਨਾਣ ਸੀ ਊਦਾਬਾਈ, ਉਸ ਨੇ ਵੀ ਇਸ ਨੂੰ ਬੜੀਆਂ ਯਾਤਨਾਵਾਂ ਦਿੱਤੀਆਂ ਨੇ, ਬਹੁਤ ਜ਼ਿਆਦਾ, ਇੱਥੋਂ ਤੱਕ ਕਿ ਸਭ ਤੋਂ ਵੱਧ ਮੀਰਾ ਬਾਈ ਦੇ ਕਰੈਕਟਰ ਦੇ ਉੱਪਰ, ਉਸ ਦੇ ਇਖਲਾਕ ਦੇ ਉੱਪਰ ਜਿੰਨੇ ਦੋਸ਼ ਲਗਾਏ ਗਏ ਉਸ ਦੀ ਨਣਦ ਦੇ ਵੱਲੋਂ ਲਗਾਏ ਗਏ। ਇੱਥੋਂ ਤੱਕ ਕਿ ਇੱਕ ਵਾਰੀ ਮੀਰਾ ਬਾਈ ਆਪਣੇ ਕਮਰੇ ਦੇ ਵਿੱਚ ਬੈਠੀ ਸਿਮਰਨ ਕਰ ਰਹੀ ਸੀ ਜਾਂ ਭਗਵਾਨ ਦਾ ਨਾਮ ਉੱਚੀ ਉੱਚੀ ਲੈ ਰਹੀ ਸੀ, ਤੇ ਉਸ ਨੇ ਰਾਜੇ ਵਿਕਰਮ ਨੂੰ ਕਿਹਾ ਕਿ ਮੀਰਾ ਬਾਈ ਕਿਸੇ ਗੈਰ ਮਰਦ ਦੇ ਨਾਲ ਕਮਰੇ ਦੇ ਵਿੱਚ ਹੈ। ਉਹਨੇ ਉਸੇ ਵੇਲੇ ਆ ਕੇ ਕਿਰਪਾਨ ਲਈ ਦਰਵਾਜ਼ਾ ਤੋੜਿਆ। ਜਦੋਂ ਜਾ ਕੇ ਵੇਖਿਆ ਤੇ ਉਹ ਸਿਮਰਨ ਦੇ ਵਿੱਚ ਬੈਠੀ ਸੀ ਤੇ ਉਹ ਵਾਪਸ ਸ਼ਰਮਿੰਦਾ ਹੋ ਕੇ ਆ ਗਿਆ। ਕਹਿਣ ਦਾ ਭਾਵ ਕਿ ਉਸ ਦੇ ਪਰਿਵਾਰ ਦੇ ਵਿੱਚ ਵੀ ਜ਼ਹਿਰ ਦੇਣ ਤੋਂ ਲੈ ਕੇ ਸੱਪ ਲੜਾਉਣ ਤੱਕ ਮੀਰਾ ਬਾਈ ਦੀਆਂ ਕੋਸ਼ਿਸ਼ਾਂ ਜਿਹੜੀਆਂ ਸੀ ਕੀਤੀਆਂ ਗਈਆਂ, ਉਹਨਾਂ ਦੇ ਪਿੱਛੇ ਕਾਰਨ ਇਹੀ ਸੀ ਕਿ ਭਗਤ ਰਵਿਦਾਸ ਦੀ ਵਿਚਾਰਧਾਰਾ ਨੂੰ ਗ੍ਰਹਿਣ ਕਰਨ ਸਦਕਾ ਮੀਰਾ ਬਾਈ ਜਿਹੜੀ ਹੈ ਸਾਡੀਆਂ ਕੁੱਲ ਪਰੰਪਰਾ ਦੀਆਂ ਜਿਹੜੀਆਂ ਉੱਚ ਮਿਆਰੀ ਨੈਤਿਕ ਕਦਰਾਂ ਕੀਮਤਾਂ ਨੇ ਉਹਨਾਂ ਨੂੰ ਰੋਲ ਰਹੀ ਹੈ। ਸੋ ਹਰ ਕੋਸ਼ਿਸ਼ ਕੀਤੀ ਗਈ। ਜਦੋਂ ਇਹ ਸਾਰੀਆਂ ਕੋਸ਼ਿਸ਼ਾਂ ਸਿਰੇ ਨਹੀਂ ਚੜ੍ਹੀਆਂ, ਫਿਰ ਇੱਕ ਅੰਤਮ ਕੋਸ਼ਿਸ਼ ਸੀ ਕਿ ਰਵਿਦਾਸ ਨੂੰ ਕਿਉਂ ਨਾ ਖਤਮ ਕੀਤਾ ਜਾਵੇ। ਹੁਣ ਇਹ ਤੁਹਾਡੇ ਵਾਸਤੇ ਮੇਰੇ ਖਿਆਲ ਨਾਲ ਮੇਰੇ ਲਈ ਵੀ ਅੱਜ ਇੱਕ ਵੱਖਰੀ ਵਿਸ਼ਾ ਹੈ, ਤੁਹਾਡੇ ਲਈ ਵੀ ਵੱਖਰਾ ਵਿਸ਼ਾ ਹੋਵੇਗਾ, ਕਿਉਂਕਿ ਅਕਸਰ ਇਹੀ ਕਿਹਾ ਜਾਂਦਾ ਸੀ ਕਿ ਜਿੱਥੇ ਚਿਤੌੜ ਛਤੜੀ ਬਣੀ, ਰਵਿਦਾਸ ਛਤੜੀ ਚਿਤੌੜਗੜ੍ਹ ਦੇ ਕਿਲ੍ਹੇ ਦੇ ਵਿੱਚ, ਉੱਥੇ ਰਵਿਦਾਸ ਜੀ ਨੇ ਆਪਣਾ ਅੰਤਮ ਸਮੇਂ ਬਤੀਤ ਕੀਤਾ। ਸਾਲ ਕੁ ਪਹਿਲਾਂ ਦੀ ਗੱਲ ਹੈ, ਮੈਨੂੰ ਭਗਤ ਰਵਿਦਾਸ ਜੀ ਦੇ ਜੀਵਨ ਦੇ ਉੱਪਰ ਕਾਰਜ ਕਰਨ ਦਾ ਮੌਕਾ ਮਿਲਿਆ ਔਰ ਉਹ ਕਾਰਜ ਕਰਦਿਆਂ ਕਰਦਿਆਂ ਇੱਕ ਧਰਮਵੀਰ ਹੁਣਾਂ ਦੀ ਕਿਤਾਬ ਹਿੰਦੀ 'ਚ ਲਿਖੀ ਮੈਨੂੰ ਮਿਲੀ, ਜਿਸ ਦੇ ਅੰਤਲੇ ਸ਼ਬਦ ਸੀ ਕਿ ਇਸ ਤਰ੍ਹਾਂ ਭਗਤ ਰਵਿਦਾਸ ਜੀ ਤੋਂ ਸਤਾਏ ਹੋਏ ਬ੍ਰਾਹਮਣਾਂ ਨੇ ਸਮੰਤਾਂ ਨੂੰ ਉਕਸਾਇਆ ਤੇ ਅੰਤ ਉਹਨਾਂ ਦੀ ਨਿਰਮਮ ਤਰੀਕੇ ਦੇ ਨਾਲ ਹੱਤਿਆ ਕਰ ਦਿੱਤੀ। ਸੋ ਇਹ ਮੇਰੇ ਸਾਹਮਣੇ ਇੱਕ ਕਲੂ ਸੀ, ਜਾਂ ਕਹਿ ਸਕਦੇ ਹੋ ਕਿ ਇਸ ਦਿਸ਼ਾ ਵੱਲ ਵਧਣ ਦਾ ਇੱਕ ਇਸ਼ਾਰਾ ਸੀ। ਉਸ ਤੋਂ ਬਾਅਦ ਮੈਂ ਖੋਜ ਕਰਨੀ ਸ਼ੁਰੂ ਕੀਤੀ ਹੌਲੀ-ਹੌਲੀ, ਤੇ ਉਸ ਤੋਂ ਬਾਅਦ ਸੱਤ ਕੁ ਲੇਖਕਾਂ ਦੀਆਂ ਕਿਤਾਬਾਂ ਜਿਹੜੀਆਂ ਮੇਰੇ ਮੋਬਾਈਲ ਦੇ ਵਿੱਚ ਮੈਂ ਫੋਟੋ ਵੀ ਖਿੱਚ ਕੇ ਲੈ ਕੇ ਆਇਆ। ਕਈ ਵਾਰੀ ਜਦੋਂ ਨਵੀਂ ਗੱਲ ਕੀਤੀ ਜਾਂਦੀ ਹੈ ਤਾਂ ਸਰੋਤਿਆਂ ਦੇ ਮਨ 'ਚ ਸ਼ੱਕ ਹੁੰਦਾ ਕਿ ਸ਼ਾਇਦ ਆਪਣੇ ਕੋਲੋਂ ਬਣਾ ਕੇ ਕੀਤੀ ਜਾ ਰਹੀ ਹੈ। ਸੋ ਇਹਨਾਂ ਸੱਤ ਕਿਤਾਬਾਂ ਦੇ ਵਿੱਚ ਇੱਕ ਸਤਨਾਮ ਸਿੰਘ ਦੀ ਲਿਖੀ ਕਿਤਾਬ, ਸਤਨਾਮ ਸਿੰਘ ਨਹੀਂ ਸਿਹੋਂ ਨੇ, ਦੱਖਣ ਦੇ ਰਹਿਣ ਵਾਲੇ, ਉਹਨਾਂ ਦੀ ਹਿੰਦੀ ਔਰ ਸੰਸਕ੍ਰਿਤ ਦੀ ਕਿਤਾਬ ਰਵਿਦਾਸ ਜੀ ਕੀ ਹੱਤਿਆ ਕਾ ਸ਼ੜਯੰਤਰ।
ਦੂਸਰੀ ਧਰਮਵੀਰ ਡਾਕਟਰ ਧਰਮਵੀਰ ਦੀ ਕਿਤਾਬ, ਤੀਸਰੀ ਕਿਤਾਬ ਆਚਾਰੀਆ ਗੁਰਪ੍ਰਸਾਦ ਜੀ ਦੀ, ਇੱਕ ਸ਼ਾਂਤੀ ਸਰੂਪ ਬੋਧ ਦੀ ਕਿਤਾਬ ਔਰ ਇੱਕ ਸਰੂਪ ਕੰਵਰ ਜੀ ਦੀ ਕਿਤਾਬ। ਇਸ ਤੋਂ ਇਲਾਵਾ ਇੱਕ ਨੀਲ ਕੰਵਰ ਕੁਲੀਰ ਦੀ ਕਿਤਾਬ ਤੇ ਤਿੰਨ ਕਿਤਾਬਾਂ ਹੋਰ ਨੇ, ਜਿਨ੍ਹਾਂ ਤੋਂ ਇਹ ਸਪਸ਼ਟ ਹੋਇਆ ਕਿ ਭਗਤ ਰਵਿਦਾਸ ਜੀ ਨੂੰ ਸਾਜ਼ਿਸ਼ ਦੇ ਸਦਕਾ ਕਤਲ ਕੀਤਾ ਗਿਆ। ਅਕਸਰ ਤੁਸੀਂ ਇੱਕ ਤਸਵੀਰ ਕਦੀ, ਹੁਣ ਤਾਂ ਬਹੁਤ ਘੱਟ ਵੇਖਦੇ ਹੋ, ਇੱਕ ਤਸਵੀਰ ਤੁਸੀਂ ਕਿਤੇ ਵੇਖੀ ਹੋਵੇਗੀ ਵੀ ਭਗਤ ਰਵਿਦਾਸ ਜੀ ਆਪਣੇ ਹੱਥ ਦੇ ਨਾਲ ਹੀ ਆਪਣੀ ਛਾਤੀ ਨੂੰ ਚੀਰਦੇ ਹੋਏ ਵਿਖਾਇਆ ਤੇ ਵਿੱਚੋਂ ਜਨੇਊ ਦਾ ਧਾਗਾ ਕੱਢਿਆ ਹੋਇਆ। ਉਹ ਤਸਵੀਰ ਇੱਕ ਬਹੁਤ ਵੱਡੀ ਸਾਜ਼ਿਸ਼ ਦਾ ਹਿੱਸਾ ਸੀ। ਅਕਸਰ ਤੁਸੀਂ ਵੇਖੀ ਹੋਵੇਗੀ ਤਸਵੀਰ ਕਿ ਜਿਸ ਦੇ ਨਾਲ ਚਮੜਾ ਕੱਟਿਆ ਜਾਂਦਾ ਆਰ, ਉਸ ਆਰ ਦੇ ਨਾਲ ਭਗਤ ਰਵਿਦਾਸ ਜੀ ਨੇ ਆਪਣੀ ਛਾਤੀ ਨੂੰ ਚੀਰਿਆ ਹੋਇਆ ਤੇ ਵਿੱਚੋਂ ਜਨੇਊ ਕੱਢ ਕੇ ਵਿਖਾ ਰਹੇ ਨੇ। ਇਹ ਇੱਕ ਬਹੁਤ ਵੱਡੀ ਸਾਜ਼ਿਸ਼ ਸੀ ਇਹ ਤਸਵੀਰ, ਕਿਉਂਕਿ ਬ੍ਰਾਹਮਣਵਾਦ ਨੇ ਹਮੇਸ਼ਾ ਹੀ ਇਹ ਭਗਤ ਰਵਿਦਾਸ ਜੀ ਦੇ ਜੀਵਨ ਦੇ ਬਾਰੇ ਸਾਨੂੰ ਕਥਾ ਕਹਾਣੀਆਂ 'ਚ ਦੱਸਿਆ ਕਿ ਉਹਨਾਂ ਨੇ ਆਪਣੀ ਇੱਛਾ ਦੇ ਨਾਲ ਆਪਣੇ ਜੀਵਨ ਨੂੰ ਸਮਾਪਤ ਕੀਤਾ। ਪਰ ਜਦੋਂ ਮੈਂ ਇਹਨਾਂ ਪੰਜ ਛੇ ਕਿਤਾਬਾਂ ਨੂੰ ਪੜ੍ਹਿਆ ਤਾਂ ਪਤਾ ਲੱਗਾ ਕਿ ਭਗਤ ਰਵਿਦਾਸ ਨੂੰ ਕਿਸ ਜ਼ਾਲਮਾਨਾ ਤਰੀਕੇ ਦੇ ਨਾਲ ਕਤਲ ਕੀਤਾ ਗਿਆ। ਉਹਨਾਂ ਦੇ ਉੱਪਰ ਪਹਿਲਾ ਹਮਲਾ ਕਿਸ ਵੇਲੇ ਕੀਤਾ ਗਿਆ? ਮਾਫ ਕਰਨਾ, ਇੱਕ ਬੜੀ ਟ੍ਰੈਜਡੀ ਹੈ। ਉਹ ਟ੍ਰੈਜਡੀ ਇਹ ਹੈ ਕਿ ਭਗਤ ਰਵਿਦਾਸ, ਕਬੀਰ ਸਾਹਿਬ, ਨਾਮਦੇਵ ਜੀ ਇਹ ਰੂਹਾਨੀ ਮਾਰਗ ਦੇ ਉਹ ਪਾਂਧੀ ਹੋਏ ਨੇ ਜਿਨ੍ਹਾਂ ਨੇ ਬੁੱਤ ਪ੍ਰਸਤੀ ਦਾ ਡਟ ਕੇ ਖੰਡਨ ਕੀਤਾ, ਤੇ ਅੱਜ ਇਹਨਾਂ ਨੂੰ ਮੰਨਣ ਵਾਲੇ ਵੀਰ ਇਹਨਾਂ ਦੇ ਬੁੱਤ ਬਣਾ ਕੇ ਇਹਨਾਂ ਦੀ ਪੂਜਾ ਕਰ ਰਹੇ ਨੇ। ਇਹ ਸਾਡੇ ਸਾਹਮਣੇ ਬੜੀ ਟ੍ਰੈਜਡੀ ਦੀ ਗੱਲ ਹੈ, ਜਿਸ ਨੂੰ ਅਸੀਂ ਕਹਿ ਸਕਦੇ ਹਾਂ ਕਿ ਜੋ ਖਿਆਲ ਸੇ ਮਹਿਰੂਮ ਹੈ, ਜੋ ਜਿਨ੍ਹਾਂ ਦੇ ਕੋਲ ਖਿਆਲ ਵੀ ਨਹੀਂ ਹੈ ਕਿ ਉਹਨਾਂ ਦੀ ਵਿਚਾਰਧਾਰਾ ਕਿਵੇਂ ਦੀ ਹੋਵੇਗੀ, ਜੋ ਖਿਆਲ ਸੇ ਮਹਿਰੂਮ ਹੈ ਉਹ ਅਹਿਸਾਸ ਕੀ ਬਾਤ ਕਰਤੇ ਹੈ, ਜਿਨ੍ਹੇਂ ਰਾਸਤੇ ਕੀ ਖਬਰ ਨਹੀਂ ਉਹ ਮੰਜ਼ਿਲ ਕੀ ਬਾਤ ਕਰਤੇ ਹੈ। ਇਹ ਸਾਡੇ ਸਾਹਮਣੇ ਬੜੀ ਪ੍ਰਸਤਾ ਹੈ ਕਿ ਜਿਹੜੇ ਮਹਾਂਪੁਰਖਾਂ ਨੇ ਸਾਰੀ ਉਮਰ ਬੁੱਤ ਪ੍ਰਸਤੀ ਦਾ ਵਿਰੋਧ ਕੀਤਾ ਔਰ ਆਪਣੇ ਜੀਵਨ ਦਾ ਅੰਤ ਤਾਂ ਕਰਵਾ ਲਿਆ, ਪਰ ਉਹਨਾਂ ਨੇ ਆਪਣੀ ਵਿਚਾਰਧਾਰਾ ਜਿਹੜੀ ਮਾਨਵਵਾਦੀ ਸੀ ਜਾਂ ਇੱਕ ਈਸ਼ਵਰਵਾਦ ਦੀ ਜਿਹੜੀ ਵਿਚਾਰਧਾਰਾ ਸੀ ਉਸ ਤੇ ਆਂਚ ਨਹੀਂ ਆਉਣ ਦਿੱਤੀ। ਪਰ ਸੱਚ ਜਾਣਿਓ, ਅਸੀਂ ਉਸ ਬੁੱਤ ਪ੍ਰਸਤੀ ਦੇ ਖਿਲਾਫ ਲੜਨ ਵਾਲੇ ਮਹਾਂਪੁਰਸ਼ਾਂ ਦੇ ਵੀ ਬੁੱਤ ਬਣਾ ਦਿੱਤੇ। ਜ਼ਫਰਨਾਮੇ 'ਚ ਕਲਗੀਧਰ ਪਾਤਸ਼ਾਹ ਇੱਕ ਬੜੀ ਪਿਆਰੀ ਗੱਲ ਕਹਿੰਦੇ ਨੇ, ਕਹਿੰਦੇ ਨੇ ਔਰੰਗਜ਼ੇਬ, ਮੈਂ ਲੜਨਾ ਨਹੀਂ ਸੀ ਚਾਹੁੰਦਾ, ਮੇਰਾ ਨਿਸ਼ਾਨਾ ਲੜਨਾ ਨਹੀਂ ਸੀ, ਕਿਉਂਕਿ ਉਹਨਾਂ ਦਾ ਨਿਸ਼ਾਨਾ ਤਾਂ ਸਾਨੂੰ ਪਤਾ ਹੀ ਹੈ, ਸਾਚ ਕਹੂੰ ਸੁਨ ਲਿਓ ਸਭੈ ਜਿਨ ਪ੍ਰੇਮ ਕੀਓ। ਕਹਿੰਦੇ ਮੈਂ ਲੜਨਾ ਨਹੀਂ ਸੀ ਚਾਹੁੰਦਾ, ਪਰ ਬਾ ਲਾਚਾਰਗੀ ਦਰਮਿਆਂ ਆਮਦਮ ਬਾ ਤਦਬੀਰ ਤੀਰੋ ਤੁਫੰਗ ਆਮਦਮ। ਤੂੰ ਲੋਕਾਂ ਤੇ ਜ਼ੁਲਮ ਇੰਨੇ ਕੀਤੇ, ਤੂੰ ਧਰਮ ਦੇ ਨਾਂ ਦੇ ਉੱਪਰ ਇੰਨੇ ਜ਼ੁਲਮ ਕੀਤੇ, ਇੰਨੇ ਕਹਿਰ ਕਮਾਏ ਕਿ ਮਜਬੂਰੀ ਦੇ ਵਿੱਚ ਮੈਨੂੰ ਮੈਦਾਨੇ ਜੰਗ ਦੇ ਵਿੱਚ ਤਲਵਾਰ ਚੁੱਕਣੀ ਪਈ। ਕਿਉਂ? ਚੁੰਕਾਰ ਅਜਹਮਾ ਹੀਲਤੇ ਦਰ ਗੁਜਸ਼ਤ ਹਲਾਲ ਅਸਤ ਬੁਰਦਨ ਬ ਸ਼ਮਸ਼ੀਰੇ ਦਸਤ। ਜਦੋਂ ਸਾਰੇ ਹੀਲੇ ਵਸੀਲੇ ਧਿਰ ਉਪਾਅ, ਟੂ ਰੀਡਰੈਸਿੰਗ ਏ ਰੋਂਗ, ਜਦੋਂ ਕਿਸੇ ਵੀ ਸਮੱਸਿਆ ਨੂੰ ਹੱਲ ਕਰਨ ਦੇ ਸਾਰੇ ਵਸੀਲੇ ਖਤਮ ਹੋ ਜਾਂਦੇ ਨੇ, ਫਿਰ ਤਲਵਾਰ ਦੀ ਵਰਤੋਂ ਜਾਇਜ਼ ਹੈ। ਪਰ ਮੈਂ ਤੈਨੂੰ ਇੱਕ ਗੱਲ ਦੱਸਾਂ, ਮੈਂ ਬ੍ਰਾਹਮਣਵਾਦੀ ਪਹਾੜੀ ਰਾਜਿਆਂ ਦੇ ਨਾਲ ਕਿਉਂ ਟੱਕਰ ਲਈ? ਮਨਮ ਕੁਸ਼ਤਨਮ ਕੋਹਿਆਂ ਪੁਰਫਿਤਨ ਕਿ ਊ ਬੁੱਤ ਪਰਸਤਨ ਮਨਨ ਬੁੱਤ ਸ਼ਿਕਨ, ਕਿਉਂਕਿ ਵਿਚਾਰਧਾਰਾ ਦਾ ਅੰਤਰ ਸੀ। ਉਹ ਬੁੱਤ ਪ੍ਰਸਤ ਸੀ, ਮੈਂ ਬੁੱਤ ਸ਼ਿਕਨ ਸੀ। ਉਹ ਬੁੱਤਾਂ ਨੂੰ ਮੰਨਣ ਵਾਲੇ, ਮੈਂ ਬੁੱਤਾਂ ਨੂੰ ਤੋੜਨ ਵਾਲਾ। ਬਿਲਕੁਲ ਇਹੀ ਵਿਚਾਰਧਾਰਾ ਭਗਤ ਰਵਿਦਾਸ ਜੀ ਦੀ ਹੈ। ਉਹ ਬੁੱਤ ਪੂਜਾ ਦਾ ਖੰਡਨ ਕਰਦੇ ਨੇ, ਅੱਜ ਅਸੀਂ ਉਹਨਾਂ ਦੇ ਬੁੱਤ ਬਣਾ ਦਿੱਤੇ ਨੇ। ਬੁੱਤ ਪ੍ਰਸਤੀ ਸੇ ਕੀ ਤੌਬਾ ਮਗਰ ਅਬ ਜੇ ਹਾਲ ਹੈ, ਸਰ ਪਟਕਨੇ ਕੇ ਲਈ ਰਹਿਤਾ ਹੈ ਪੱਥਰ ਸਾਹਮਣੇ। ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਇੱਕ ਈਸ਼ਵਰਵਾਦ ਦੀ ਗੱਲ ਕਰਕੇ ਬੁੱਤ ਪ੍ਰਸਤੀ ਤੋਂ ਲੋਕਾਂ ਨੂੰ ਸੁਚੇਤ ਕਰਨ ਦੀ ਕੋਸ਼ਿਸ਼ ਕੀਤੀ, ਅਸੀਂ ਉਹਨਾਂ ਦੇ ਬੁੱਤ ਬਣਾ ਕੇ ਉਹਨਾਂ ਨੂੰ ਪੂਜਣਾ ਸ਼ੁਰੂ ਕਰ ਦਿੱਤਾ। ਖੈਰ, ਹੁਣ ਸਾਮੰਤ ਤੇ ਬ੍ਰਾਹਮਣ ਇਕੱਠੇ ਨੇ। ਮੈਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਕੱਲੀ ਸਟੇਟ ਤੇ ਕੱਲਾ ਬ੍ਰਾਹਮਣ ਰਵਿਦਾਸ ਜੀ ਦੀ ਵਿਚਾਰਧਾਰਾ ਦੇ ਖਿਲਾਫ ਜ਼ਰੂਰ ਹੈ, ਪਰ ਨੁਕਸਾਨ ਨਹੀਂ ਕਰ ਸਕਿਆ। ਸਭ ਤੋਂ ਪਹਿਲਾ ਹਮਲਾ ਜਿਸ ਦਾ ਜ਼ਿਕਰ ਕਲੀਰ ਸਾਹਿਬ ਨੇ ਆਪਣੀ ਕਿਤਾਬ 'ਚ ਕੀਤਾ ਹੈ, ਕਹਿੰਦਾ ਰਵਿਦਾਸ ਜੀ ਤੇ ਪਹਿਲਾ ਹਮਲਾ ਕੁੰਭ ਸ਼ਿਆਮ ਮੰਦਿਰ ਦੇ ਵਿੱਚ ਹੋਇਆ। ਬ੍ਰਾਹਮਣ ਆਰਤੀ ਕਰ ਰਿਹਾ ਸੀ, ਰਵਿਦਾਸ ਜੀ ਨੇ ਆਰਤੀ ਦਾ ਇੱਕ ਵੱਖਰਾ ਰੂਪ ਸਾਹਮਣੇ ਪੇਸ਼ ਕੀਤਾ। ਮਾਫ ਕਰਨਾ, ਅੱਜ ਜਿਸ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਜਗਨਨਾਥ ਦੇ ਮੰਦਿਰ ਦੇ ਵਿੱਚ ਆਰਤੀ ਦਾ ਖੰਡਨ ਕੀਤਾ ਸੀ ਨਾ, ਤੇ ਅਸੀਂ ਰੋਜ਼ ਕੀਰਤਨ ਸੋਹਲੇ ਵਿੱਚ ਪੜ੍ਹਦੇ ਵੀ ਹਾਂ, ਗਗਨ ਮੈਂ ਥਾਲ ਰਵ ਚੰਦ ਦੀਪਕ ਬਨੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲਿਆਲੋ ਪਵਨ ਚਵਰੋ ਕਰੇ, ਸਗਲ ਬਨਰਾਏ ਫੁਲੰਤ ਜੋਤੀ। ਅਜੀਬ ਗੱਲ ਹੈ ਕਿ ਇਸੇ ਸ਼ਬਦ ਨੂੰ ਪੜ੍ਹ ਕੇ ਅੱਜ ਅਸੀਂ ਦੀਵੇ ਜਗਾ ਕੇ ਆਰਤੀ ਕਰਦੇ ਹਾਂ। ਜਿਸ ਚੀਜ਼ ਦਾ ਖੰਡਨ ਕੀਤਾ ਸੀ ਉਹੀ ਕੀਤਾ ਜਾ ਰਿਹਾ। ਬਿਲਕੁਲ ਉਸੇ ਤਰ੍ਹਾਂ ਭਗਤ ਰਵਿਦਾਸ ਜੀ ਬ੍ਰਾਹਮਣਵਾਦ ਦੇ ਉਸ ਸਾਹਮਣੇ ਕਹਿੰਦੇ ਨੇ, ਕਹਿੰਦੇ ਪੰਡਿਤ ਤੂੰ ਇਸ ਮੂਰਤੀ ਦੇ ਅੱਗੇ ਦੀਵੇ ਜਗਾ ਕੇ ਆਰਤੀ ਕਰਨ ਦਾ ਪਖੰਡ ਕਰ ਰਿਹਾ ਹੈ, ਪਰ ਮੈਂ ਤੈਨੂੰ ਕਹਿੰਦਾ ਕਿ ਜੇਕਰ ਤੇਰੇ ਮਨ ਦੇ ਵਿੱਚ ਹਨੇਰਾ ਹੈ ਤੇ ਬਾਹਰ ਦੀਵੇ ਜਗਾਉਣ ਦਾ ਕੋਈ ਲਾਭ ਨਹੀਂ। ਉਹਨਾਂ ਦੀ ਬਾਣੀ ਦਾ ਬੜਾ ਪਿਆਰਾ ਸ਼ਬਦ ਹੈ, ਨਾਮ ਤੇਰੇ ਕੀ ਜੋਤ ਲਗਾਈ ਭਇਓ ਉਜਿਆਰਾ ਸਗਲ ਭਵਨਾਰੇ। ਕਹਿੰਦੇ ਬ੍ਰਾਹਮਣ ਮੈਂ ਤੇ ਨਾਮ ਦੀ ਜੋਤ ਲਗਾਈ ਹੈ, ਮੈਂ ਤੇ ਨਾਮ ਦੀ ਜੋਤ ਨੂੰ ਆਪਣੇ ਅੰਦਰ ਪ੍ਰਜਵਲਿਤ ਕੀਤਾ ਹੈ ਔਰ ਉਹਦੇ ਨਾਲ ਮੇਰੇ ਮਨ ਦੇ ਅੰਦਰ ਪ੍ਰਕਾਸ਼ ਹੋ ਗਿਆ, ਜਿਸ ਪ੍ਰਕਾਸ਼ ਦੇ ਸਦਕਾ ਮੈਂ ਲੋਕਾਂ ਦੇ ਵਿੱਚ ਗਿਆਨ ਦਾ ਚਾਨਣ ਫੈਲਾ ਸਕਦਾ ਹਾਂ। ਮਾਫ ਕਰਨਾ, ਤੂੰ ਇੰਨੇ ਚਿਰ ਦੇ ਦੀਵੇ ਜਗਾ ਕੇ ਇਸ ਕਮਰੇ 'ਚ ਪ੍ਰਕਾਸ਼ ਤੇ ਕਰ ਰਿਹਾ, ਪਰ ਲੋਕਾਂ ਦੇ ਵਿੱਚ ਹਨੇਰਾ ਫੈਲਾ ਰਿਹਾ।
ਇਤਿਹਾਸਕ ਸਰੋਤ ਜਿਹੜੇ ਮੈਂ ਕਲੀਰ ਸਾਹਿਬ ਦੇ ਦੱਸੇ ਨੇ, ਉਹਨਾਂ ਦਾ ਖੋਜ ਪੱਤਰ ਕਹਿੰਦਾ ਕਿ ਉਸ ਦਿਨ ਰਵਿਦਾਸ ਜੀ ਦੇ ਉੱਪਰ ਜਾਨਲੇਵਾ ਹਮਲਾ ਕੀਤਾ ਗਿਆ। ਉਹ ਤੇ ਕਹਿੰਦਾ ਕਿ ਉਹਨਾਂ ਨੂੰ ਉੱਥੇ ਹੀ ਅਕਾਲ ਚਲਾਣਾ ਕਰ ਗਏ, ਪਰ ਜਿਹੜੇ ਛੇ ਹੋਰ ਵਿਦਵਾਨ ਨੇ ਉਹ ਕਹਿੰਦੇ ਨੇ ਕਿ ਉੱਥੇ ਹਮਲਾ ਜ਼ਰੂਰ ਕੀਤਾ ਗਿਆ ਪਰ ਉਹਨਾਂ ਦੀ ਜਾਨ ਬਚ ਗਈ। ਦੂਸਰੀ ਵਾਰੀ ਹੁਣ ਸਾਮੰਤ ਔਰ ਬ੍ਰਾਹਮਣ ਉਹਨਾਂ ਨੂੰ ਤਲਬ ਕਰਦੇ ਨੇ ਚਿਤੌੜਗੜ੍ਹ ਦੇ ਰਾਜੇ ਦੇ ਦਰਬਾਰ ਦੇ ਵਿੱਚ। ਉਹਨਾਂ ਦੇ ਉੱਪਰ ਉਹੀ ਦੋਸ਼ ਆਇਦ ਕੀਤੇ ਗਏ ਕਿ ਜਿਹੜਾ ਨੀਵੀਂ ਜਾਤੀ ਦਾ ਹੈ ਉਹ ਦੀਖਿਆ ਨਹੀਂ ਲੈ ਸਕਦਾ, ਨੀਵੀਂ ਜਾਤੀ ਦਾ ਉੱਚ ਜਾਤੀ ਨੂੰ ਦੀਖਿਆ ਦੇ ਨਹੀਂ ਸਕਦਾ। ਜੇ ਕਿਤੇ ਤੁਸੀਂ ਮਨੂ ਸਿਮਰਤੀ ਨੂੰ ਪੜ੍ਹੋ, ਉਹਦੇ 'ਚ ਦੋ ਗੱਲਾਂ ਬੜੀਆਂ ਸਪਸ਼ਟ ਨੇ ਕਿ ਜੇ ਨੀਵੀਂ ਜਾਤੀ ਦਾ ਮਨੁੱਖ ਧਰਮ ਦੇ ਮਾਰਗ ਤੇ ਚੱਲ ਪਵੇ ਤੇ ਉਹ ਧਰਮ ਦਾ ਨੁਕਸਾਨ ਕਰਦਾ ਹੈ। ਦੂਸਰੀ ਗੱਲ ਮਨੂ ਸਿਮਰਤੀ ਕਹਿੰਦੀ ਹੈ ਕਿ ਜੇ ਰਾਜਾ ਸਿਆਣਾ ਹੋਵੇ ਤਾਂ ਉਹਨੂੰ ਨੀਵੀਂ ਜਾਤੀ 'ਚ ਧਰਮ ਦੀ ਗੱਲ ਕਰਨ ਵਾਲੇ ਮਨੁੱਖ ਨੂੰ ਉਸੇ ਸਮੇਂ ਹੀ ਯੋਗ ਸਜ਼ਾ ਦੇਣੀ ਚਾਹੀਦੀ ਹੈ। ਅੱਜ ਵੀ ਜਦੋਂ ਤੁਸੀਂ ਕਿਸੇ ਕੇਸ ਨੂੰ ਅਦਾਲਤ ਦੇ ਵਿੱਚ ਲੈ ਕੇ ਜਾਂਦੇ ਤੇ ਵਕੀਲ ਕੇਵਲ ਤੁਹਾਡੇ ਕੇਸ ਦੀ ਜਦੋਂ ਬਹਿਸ ਕਰਦਾ ਹੈ, ਉਹ ਕੇਵਲ ਤੇ ਕੇਵਲ ਤੁਹਾਡੇ ਕੇਸ ਦੀ ਗੱਲ ਨਹੀਂ ਕਰਦਾ, ਉਹ ਉਸ ਦਾ ਆਧਾਰ ਬਣਾਉਣ ਦੇ ਵਾਸਤੇ ਕੁਝ ਹੋਰ ਉਸੇ ਹੀ ਧਾਰਾ ਦੇ ਅਧੀਨ ਹੋਈਆਂ ਸਜ਼ਾ ਜਾਂ ਪਹਿਲਾਂ ਪੜਤਾਲ ਕੀਤੇ ਗਏ ਕੇਸ ਜਿਹੜੇ ਹੁੰਦੇ ਨੇ ਉਹਨਾਂ ਨੂੰ ਹਵਾਲੇ ਵਜੋਂ ਨਾਲ ਲਾਉਂਦਾ ਹੈ। ਹੁਣ ਉਸ ਵੇਲੇ ਬ੍ਰਾਹਮਣਵਾਦ ਦੇ ਕੋਲ ਹਵਾਲਾ ਹੈ। ਉਹ ਕਹਿੰਦੇ ਨੇ ਰਾਜਨ, ਰਵਿਦਾਸ ਨੀਵੀਂ ਜਾਤੀ ਦਾ, ਨੀਵੀਂ ਜਾਤੀ ਦਾ ਹੋ ਕੇ ਇੱਕ ਤਾਂ ਇਹ ਧਰਮ ਦੇ ਮਾਰਗ ਤੇ ਚੱਲ ਪਿਆ ਔਰ ਦੂਸਰਾ ਉੱਚ ਜਾਤੀ ਨੂੰ ਇਸਨੇ ਗੁਰੂ ਦੀਖਿਆ ਦੇ ਕੇ ਪ੍ਰਭਾਵਿਤ ਕਰਨਾ ਸ਼ੁਰੂ ਕਰ ਦਿੱਤਾ। ਤੇ ਰਾਜਨ, ਤੇਰੇ ਸਾਹਮਣੇ ਸਬੂਤ ਨੇ ਕੁਝ ਕੇਸਾਂ ਦੇ ਕਿ ਯੁਧਿਸ਼ਠਰ ਦੇ ਰਾਜ ਦੇ ਵਿੱਚ ਇੱਕ ਚਾਰਵਾਕ ਆ ਕੇ ਉਹਦੇ ਧਰਮ ਦੇ ਖਿਲਾਫ ਗੱਲ ਕਰਦਾ ਤੇ ਉਸ ਨੂੰ ਜਿੰਦਾ ਜਲਾ ਦਿੱਤਾ ਗਿਆ ਸੀ। ਰਾਜਨ, ਬਾਲਮੀਕ ਰਮਾਇਣ ਨੂੰ ਪੜ੍ਹ ਕੇ ਵੇਖ, ਜਿਸ ਵੇਲੇ ਭਗਵਾਨ ਰਾਮ ਦਾ ਦਰਬਾਰ ਲੱਗਾ ਹੋਇਆ ਸੀ, ਇੱਕ ਬ੍ਰਾਹਮਣ ਆਪਣੇ ਬੱਚੇ ਨੂੰ ਲੈ ਕੇ ਆਇਆ, ਮਰਿਆ ਹੋਇਆ ਬੱਚਾ ਸੀ, ਤੇ ਕਹਿੰਦਾ, ਰਾਮ ਤੂੰ ਤੇ ਕਿਹਾ ਸੀ ਕਿ ਜਿੰਨਾ ਚਿਰ ਤੱਕ ਮੈਂ ਰਾਜ ਕਰਾਂਗਾ ਓਨਾ ਚਿਰ ਤੱਕ ਮੇਰੇ ਰਾਜ ਦੇ ਵਿੱਚ ਮਾਂ-ਬਾਪ ਦੇ ਹੁੰਦਿਆਂ ਕਿਸੇ ਬੱਚੇ ਦੀ ਮੌਤ ਨਹੀਂ ਹੋਵੇਗੀ, ਇਹ ਮੌਤ ਕਿਉਂ ਹੋਈ ਹੈ? ਰਾਮ ਨੇ ਆਪਣੇ ਕੁੱਲ ਗੁਰੂ ਵਸ਼ਿਸ਼ਟ ਨੂੰ ਪੁੱਛਿਆ, ਮੌਤ ਕਿਉਂ ਹੋਈ ਹੈ? ਵਸ਼ਿਸ਼ਟ ਨੇ ਇੱਕ ਬਹਾਨਾ ਬਣਾ ਕੇ ਜਵਾਬ ਦਿੱਤਾ, ਰਾਜਾ ਵੈਸੇ ਤਾਂ ਇਹ ਮੌਤ ਨਹੀਂ ਹੋ ਸਕਦੀ ਤੇਰੇ ਰਾਜ ਦੇ ਵਿੱਚ, ਮੈਂ ਤੈਨੂੰ ਵਰ ਦਿੱਤਾ, ਮੈਂ ਤੇਰਾ ਕੁੱਲ ਗੁਰੂ ਹਾਂ, ਪਰ ਤੇਰੇ ਰਾਜ ਦੇ ਵਿੱਚ ਇੱਕ ਅਨਰਥ ਜ਼ਰੂਰ ਹੋ ਰਿਹਾ ਹੈ ਕਿ ਕਿਤੇ ਨਾ ਕਿਤੇ ਕੋਈ ਦਲਿਤ ਭਗਤੀ ਕਰ ਰਿਹਾ। ਹੁਣ ਖਿਆਲ ਕਰਿਓ, ਉਸ ਨੂੰ ਪਤਾ ਸੀ ਵਸ਼ਿਸ਼ਟ ਨੂੰ ਕਿ ਦਲਿਤ ਭਗਤੀ ਦੇ ਮਾਰਗ ਦੇ ਉੱਪਰ ਤੁਰਿਆ ਹੋਇਆ। ਰਾਮ ਜੰਗਲ ਦੇ ਵਿੱਚ ਗਿਆ, ਸ਼ੰਬੂਕ ਇੱਕ ਖੂਹ ਦੇ ਕੰਢੇ ਤੇ ਬੈਠਾ ਭਗਤੀ ਕਰ ਰਿਹਾ ਸੀ। ਰਾਮ ਦੇ ਨਾਲ ਉਸ ਦੀ ਕੁਝ ਚਰਚਾ ਹੋਈ ਹੈ। ਉਸਨੇ ਕਿਹਾ, ਤੂੰ ਕੀ ਕਰ ਰਿਹਾ ਹੈ? ਕਹਿੰਦਾ, ਭਗਤੀ। ਕਹਿੰਦਾ, ਤੈਨੂੰ ਇਹ ਪਤਾ ਕਿ ਤੂੰ ਦਲਿਤ ਹੈ, ਤੇਰਾ ਭਗਤੀ ਤੇ ਅਧਿਕਾਰ ਨਹੀਂ। ਅੱਗੋਂ ਸ਼ੰਬੂਕ ਕਹਿੰਦਾ ਕਹਿੰਦਾ ਕਿ ਪਰਮਾਤਮਾ ਕਿਸੇ ਦਾ ਰਾਖਵਾਂ ਨਹੀਂ, ਜੇ ਅਧਿਕਾਰ ਰਾਮ ਤੇਰਾ ਤੇ ਅਧਿਕਾਰ ਮੇਰਾ ਵੀ ਹੈ। ਜੇ ਭਗਤੀ ਤੂੰ ਕਰ ਸਕਦਾ ਹੈ, ਭਗਤੀ ਮੈਂ ਵੀ ਕਰ ਸਕਦਾ ਹਾਂ। ਬਾਲਮੀਕੀ ਰਮਾਇਣ ਦੇ ਵਿੱਚ ਮਹਾਰਿਸ਼ੀ ਬਾਲਮੀਕ ਨੇ ਇਹਨਾਂ ਦੋਹਾਂ ਦੀ ਵਾਰਤਾਲਾਪ ਨੂੰ ਬੜਾ ਲੰਬਾ ਸਿਰਜਿਆ। ਅਖੀਰ ਰਾਮ ਤੈਸ਼ ਦੇ ਵਿੱਚ ਆ ਕੇ ਉਸ ਦਾ ਸਿਰ ਵੱਢ ਦਿੰਦਾ ਹੈ। ਗੁਨਾਹ।
ਗੁਨਾਹ ਕੇਵਲ ਇੰਨਾ ਹੈ ਕਿ ਉਹ ਦਲਿਤ ਹੋ ਕੇ ਪਰਮਾਤਮਾ ਦੀ ਭਗਤੀ ਕਰ ਰਿਹਾ। ਉਸ ਰਾਤ ਰਾਮ ਮਹਾਰਿਸ਼ੀ ਅਗਸਤ ਦੇ ਬਾਲ ਆਸ਼ਰਮ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਜਸ਼ਨ ਮਨਾਇਆ ਜਾਂਦਾ ਹੈ ਇਸ ਗੱਲ ਦਾ ਕਿ ਦਲਿਤ ਭਗਤੀ ਕਰ ਰਿਹਾ ਸੀ, ਅਸੀਂ ਖਤਮ ਕਰ ਦਿੱਤਾ। ਇਹੋ ਹਵਾਲੇ ਦੇ ਕੇ ਚਿਤੌੜਗੜ੍ਹ ਦੇ ਰਾਜੇ ਦੇ ਦਰਬਾਰ ਵਿੱਚ ਬ੍ਰਾਹਮਣ ਕਹਿੰਦਾ ਹੈ ਕਿ ਰਾਜਨ, ਸਾਡੀ ਤਾਂ ਕੁੱਲ ਪਰੰਪਰਾ ਰਹਿੰਦੀ ਹੈ, ਕਹਿੰਦੀ ਹੈ ਕਿ ਦਲਿਤ ਨੂੰ ਭਗਤੀ ਕਰਨ ਦਾ ਕੋਈ ਅਧਿਕਾਰ ਨਹੀਂ। ਜੇਕਰ ਦਲਿਤ ਕੇਵਲ ਭਗਤੀ ਕਰਦਾ ਹੈ ਤੇ ਉਸ ਨੂੰ ਭਗਵਾਨ ਰਾਮ ਖੁਦ ਕਤਲ ਕਰਦੇ ਨੇ, ਯੁਧਿਸ਼ਠਰ ਸਜ਼ਾ ਦਿੰਦਾ ਹੈ, ਤੇ ਸਾਡੀ ਤੇ ਕੁੱਲ ਪਰੰਪਰਾ ਕਹਿੰਦੀ ਹੈ ਕਿ ਦਲਿਤ ਨੂੰ ਭਗਤੀ ਕਰਨ ਦਾ ਅਧਿਕਾਰ ਨਹੀਂ। ਇੱਥੇ ਭਗਤੀ ਦੀ ਤਾਂ ਗੱਲ ਛੱਡ, ਦਲਿਤ ਨੇ ਰਾਜ ਦਰਬਾਰ ਦੀਆਂ ਲੜਕੀਆਂ ਨੂੰ ਦੀਖਿਆ ਦੇਣੀ ਸ਼ੁਰੂ ਕਰ ਦਿੱਤੀ ਹੈ। ਇਹ ਤੇ ਗੁਨਾਹ ਹੋਰ ਵੀ ਵੱਡਾ। ਦੂਸਰਾ ਇਲਜ਼ਾਮ ਲਗਾਇਆ ਗਿਆ, ਭਗਤ ਰਵਿਦਾਸ ਜੀ ਜਨੇਊ ਦੇ ਖਿਲਾਫ ਨੇ। ਤੀਸਰਾ ਬੁੱਤ ਪ੍ਰਸਤੀ ਦਾ। ਇਹ ਸਾਰੇ ਇਲਜ਼ਾਮ ਲਗਾ ਕੇ ਭਗਤ ਰਵਿਦਾਸ ਜੀ ਨੂੰ ਉੱਥੇ ਬੁਲਾਇਆ ਗਿਆ। ਪਹਿਲੀ ਚਰਚਾ ਇਹਨਾਂ ਇਤਿਹਾਸਕਾਰਾਂ ਦੇ ਮੁਤਾਬਕ, ਕਿਸੇ ਵੀਰ ਨੇ ਵੀ ਇਹਨਾਂ ਕਿਤਾਬਾਂ ਦੇ ਹਵਾਲਿਆਂ ਦੀ ਕਾਪੀ ਲੈਣੀ ਹੋਵੇ, ਮੇਰੇ ਮੋਬਾਈਲ ਦੇ ਵਿੱਚ ਨੇ, ਮੈਂ ਤੁਹਾਨੂੰ WhatsApp ਭੇਜ ਦਊਂਗਾ। ਪਹਿਲੀ ਚਰਚਾ ਚੱਲੀ ਕਿ ਤੁਸੀਂ ਜਨੇਊ ਦਾ ਖੰਡਨ ਕਰਦੇ ਹੋ, ਤੇ ਭਗਤ ਰਵਿਦਾਸ ਜੀ ਦਾ ਜਿਹੜਾ ਜਵਾਬ ਸੀ ਨਾ, ਉਹ ਬਿਲਕੁਲ ਉਹੀ ਸੀਗਾ ਜਿਹੜਾ ਅਸੀਂ ਆਸਾ ਦੀ ਵਾਰ ਚ ਗੁਰੂ ਨਾਨਕ ਸਾਹਿਬ ਦਾ ਪੜ੍ਹਦੇ ਹਾਂ ਕਿ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ ਸਤ ਵਟ, ਇਹ ਜਨੇਊ ਜੀ ਕਾ ਹਈ ਤਾਂ ਪੰਡੇ ਘੱਤ, ਨਾ ਇਹ ਟੁੱਟੇ ਨਾ ਮਲ ਲਾਗੇ, ਨਾ ਇਹ ਜਲੇ ਨਾ ਜਾਏ।